ਬਾਈ, ਜੇ ਪਿਓ ਰਵੇ ਪੁੱਤ ਨਾਲ ਯਾਰ ਬਣ ਕੇ, ਤਾਂ ਪੁੱਤ ਕਹਿਣਿਓਂ ਬਾਹਰ ਜਾ ਨਹੀਂ ਸਕਦਾ, ਤੇ ਜੇ ਪੁੱਤ ਖੜਾ ਹੋਵੇ ਪਿਓ ਦੇ ਨਾਲ, ਹੱਥ ਲਾਉਣਾ ਤਾਂ ਦੂਰ ਦੀ ਗੱਲ ਏ, ਤੱਤੀ ਵਾ ਦਾ ਝੋਕਾ ਵੀ ਪਿਓ ਵੱਲ ਜਾ ਨਹੀਂ ਸਕਦਾ। ਸਾਡੇ ਜਿਗਰ ਦਾ ਟੋਟਾ ਏ ਤੂੰ ਪੁੱਤ, ਉਮਰ 'ਚ ਭਾਵੇਂ ਛੋਟਾ ਏ ਤੂੰ। ਪਤਾ ਮੈਨੂੰ ਤੇਰੀ ਮਾਂ ਕਦੇ ਕਦੇ ਤੈਨੂੰ ਇੱਕ ਦੋ ਠੋਕਦੀ ਆ, ਕਈ ਵਾਰ ਤੂੰ ਮੱਛਰ ਜਾਨਾ, ਉਹ ਇਸੇ ਗੱਲ ਤੋਂ ਰੋਕਦੀ ਆ। ਉਹ ਮਾਂ ਤੇਰੀ ਵੀ ਤੇਰਾ ਬਹੁਤ ਕਰਦੀ ਆ, ਪਿਓ ਕਿਤੇ ਤੇਰਾ ਉਹਨੂੰ ਝਿੜਕ ਨਾ ਦੇਵੇ, ਉਹ ਮੇਰੇ ਗੁੱਸੇ ਤੋਂ ਵੀ ਡਰਦੀ ਆ। ਪੰਜਾਬੀ ਤੇਰੀ ਬਹੁਤ ਫਨੀ ਆ, ਬਿਮਾਰ ਨੂੰ ਤੂੰ ਕਹਿਨਾ ਬਿਮਾਰ ਏ, ਸਭ ਤੋਂ ਛੋਟਾ ਤੂੰ ਸਾਡੇ ਘਰ ਦਾ ਪੁੱਤ ਇੱਕ ਰਾਜਕੁਮਾਰ ਏ। ਜੇ ਬਾਣੀ ਦੇ ਲੜ ਲੱਗਾ ਏ ਤਾਂ ਏਦਾਂ ਹੀ ਲੱਗਾ ਰਹੀਂ, ਉੱਚਾ ਬੋਲ ਤੇ ਮਾੜਾ ਸ਼ਬਦ ਜ਼ਿੰਦਗੀ 'ਚ ਕਦੇ ਕਿਸੇ ਨੂੰ ਨਾ ਕਹੀਂ। ਪਹਿਲ ਕਰੀਂ ਨਾ, ਦੂਜ ਛੱਡੀਂ ਨਾ, ਇਹ ਪਿਓ ਦੀ ਗੱਲ ਪੱਲੇ ਨਾ ਬੰਨ੍ਹ ਲਈਂ। ਉੱਚਾ ਬੋਲ ਤੇ ਮਾੜਾ ਸ਼ਬਦ ਕਦੇ ਜ਼ਿੰਦਗੀ 'ਚ ਨਾ ਕਿਸੇ ਨੂੰ ਕਹੀਂ। ਓ ਪੁੱਤ, ਉੱਚਾ ਬੋਲ ਤੇ ਮਾੜਾ ਸ਼ਬਦ ਕਦੇ ਨਾ ਕਿਸੇ ਨੂੰ ਕਹੀਂ। ਜੇ ਬਾਣੀ ਦੇ ਲੜ ਲੱਗਾ ਏ, ਐਦਾਂ ਹੀ ਲੱਗਾ ਰਹੀਂ। ਉੱਚਾ ਬੋਲ ਤੇ ਮਾੜਾ ਸ਼ਬਦ ਭੁੱਲ ਕੇ ਨਾ ਕਿਸੇ ਨੂੰ ਕਹੀਂ।